ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਨਾ ਮੈਂ ਇਸ ਵੇਲੇ ਹੈਗਾ ਡਿਟਰੋਇਟ USA ਚ, ਤੇ ਮੈਂ ਅਚਨਚੇਤ ਇੱਥੇ ਆਇਆ, ਮੈਂ ਸਾਰਾ ਕੁਝ ਤੁਹਾਨੂੰ ਦੱਸੂਗਾ। ਤੇ ਇਸ ਵੇਲੇ ਅਸੀਂ ਬੈਲ ਆਈਲੈਂਡ ਜਾ ਰਹੇ ਹਾਂ, ਜਿਹੜਾ ਕਿ ਨਾ ਡਿਟਰੋਇਟ ਦਰਿਆ ਦੇ ਵਿਚਕਾਰ ਆ, ਤੇ USA ਤੇ ਕੈਨੇਡਾ ਦੇ ਜਿਹੜਾ ਵਿਚਕਾਰ ਜਿਹੜਾ ਉਹ ਦਰਿਆ ਚੱਲਦਾ, ਤੇ ਇੱਕ ਪਾਸੇ ਕੈਨੇਡਾ ਤੇ ਇੱਕ ਪਾਸੇ ਆਪਣਾ USA ਆ। ਅਸੀਂ USA ਵਾਲੀ ਸਾਈਡ ਤੋਂ ਅਸੀਂ ਉੱਥੇ ਜਾਵਾਂਗੇ, ਉਹ ਹੈ ਵੀ USA 'ਚ ਹੀ ਆ ਬੈਲ ਆਈਲੈਂਡ। ਤੇ ਆਹ ਮਗਰ ਸਾਡੇ ਪਏ ਆ ਬਾਈਕ, ਤੇ ਮੇਰੇ ਨਾਲ ਮੇਰਾ ਦੋਸਤ ਜੋਰਜ। ਜੋਰਜ, ਅਸੀਂ ਪੱਕੇ ਮਿੱਤਰ ਆ, ਇਹਨੇ ਫੋਨ ਵੀ ਕੀਤਾ ਸੀ ਤੇ ਹੁਣ ਅੱਜ ਅਸੀਂ ਇਕੱਠੇ ਜਾ ਰਹੇ ਆ। ਤੇ ਚੱਲ ਕੇ ਤੁਹਾਨੂੰ ਦਿਖਾਣੇ, ਜੋ ਆਪ ਵੇਖਾਂਗੇ ਤੁਹਾਨੂੰ ਵੀ ਵਿਖਾਵਾਂਗੇ। ਬਾਈਕ ਦੇ ਉੱਤੇ ਜਾਵਾਂਗੇ, ਸਾਈਕਲ ਦੇ ਉੱਤੇ ਹੀ, ਹਾਂਜੀ। ਤੇ ਜਿਹੜਾ ਉਹਦਾ 30-35 ਕਿਲੋਮੀਟਰ ਦਾ ਵਾਇਆ ਹੋਊਗਾ, ਉਹ ਅਸੀਂ ਸਾਈਕਲ ਤੇ ਕਰਾਂਗੇ। ਤੇ ਚੰਗਾ ਜੀ, ਚੱਲਦੇ ਆ ਫਿਰ, ਤੇ ਰਸਤੇ ਵਿਖਾਉਂਦੇ ਜਾਵਾਂਗੇ ਤੁਹਾਨੂੰ ਸਾਰਾ ਕੁਝ। ਓਕੇ। ਇੱਥੋਂ ਦੇ ਜਿਹੜਾ ਹਾਈਵੇ ਹੈ ਨਾ ਡਿਟਰੋਇਟ ਦਾ, ਲਗਭਗ ਮੈਨੂੰ ਤੇ 4 ਕੁ ਸਾਲ ਹੋ ਗਏ ਇੱਥੇ ਰਾਹੀਂ ਵੇਖਿਆ ਵੀ ਕੋਈ ਨਾ ਕੋਈ ਕੰਸਟਰਕਸ਼ਨ ਲੱਗੀ ਰਹਿੰਦੀ ਆ। ਸਾਡੇ ਤੋਂ 60 ਕਿਲੋਮੀਟਰ ਦੂਰ ਆ ਤੇ 1 ਘੰਟਾ ਘੱਟੋ ਘੱਟ ਲੱਗ ਜਾਣਾ, ਜ਼ਿਆਦਾ ਭਾਵੇਂ ਲੱਗ ਜੇ। ਆਪਾਂ ਨਾ ਜੀ ਹੁਣ ਪਹੁੰਚ ਚੱਲੇ ਡਿਟਰੋਇਟ ਦੇ ਡਾਊਨਟਾਊਨ, ਜਿਹੜਾ ਰਿਵਰ ਫਰੰਟ ਤੇ ਪੈਂਦੀਆਂ ਨਾ ਬਿਲਡਿੰਗਾਂ, ਉਹ ਆ ਜਿਹੜੀਆਂ ਦੋਵੇਂ ਪਾਸੇ ਦਿਸਣ ਡੀਆਂ ਨਾ। ਸੱਜੇ ਹੱਥ ਜਿਹੜਾ ਸਾਡਾ ਰਿਵਰ ਫਰੰਟ ਆ ਜਾਣਾ ਵਾ, ਤੇ ਜਨਰਲ ਮੋਟਰ ਦੇ ਵੀ ਇੱਥੇ ਹੀ ਆ ਦਫ਼ਤਰ, ਤੇ ਬਾਕੀ ਸਾਰੇ ਜਿਹੜੇ ਆ ਇਹਦੇ ਲਾਗੇ ਲਾਗੇ ਹੋਰ ਵੀ ਦਫ਼ਤਰ ਜਿਹੜੇ ਹੈਗੇ ਆ। ਤੇ ਹੁਣ ਆਪਾਂ ਆਹ ਜਿਹੜਾ ਨਾ ਇਹ ਆਪਣਾ ਬ੍ਰਿਜ ਆ ਜਿਹੜਾ ਬੈਲ ਆਇਲ ਤੇ ਡਿਟਰੋਇਟ ਨੂੰ ਜੋੜਦਾ, ਉਹਦੇ ਤੋਂ ਪਾਰ ਆਪਾਂ ਹੁਣ ਹੁੰਦੇ ਆ। ਅਸੀਂ ਨਾ ਪਹੁੰਚ ਗਏ ਆ, ਜੋਰਜ ਮੇਰੇ ਨਾਲ ਆ। ਸਵਾ ਘੰਟਾ ਅਸੀਂ ਗੱਡੀ ਚਲਾਈ ਇਹਨਾਂ ਨੇ, ਤੇ ਹੁਣ ਅਸੀਂ ਪਹੁੰਚ ਗਏ। ਹੁਣ ਅਸੀਂ ਲੱਗੇ ਸ਼ੁਰੂ ਕਰਨ ਇੱਥੋਂ ਸਾਰਾ ਆਪਣਾ ਟੂਰ। ਆ ਮਗਰ ਇੱਥੇ ਗੋਲਫ ਕਲੱਬ ਆ, ਜਿੱਥੇ ਅਸੀਂ ਪਹਿਲਾਂ ਪਹੁੰਚੇ, ਇੱਥੇ ਪਾਰਕਿੰਗ ਕੀਤੀ ਆ। ਹਾਂਜੀ, ਤੇ ਚੱਲਦੇ ਆ ਜੀ, ਵਿਖਾਉਂਦੇ ਹੁਣ ਸਾਰਾ। ਚਲੋ।
You good?
ਓ ਗੁੱਡ, ਚਲੋ let's go.
So I figured we'd do a loop around here first, and then we'll go looking in Detroit, okay?
Yeah, definitely. Okay ਜੀ, ਓਕੇ। ਪਾਰਕਿੰਗ ਲੋਟ ਤੋਂ ਚੱਲ ਪਏ ਆ, ਲੂਪ ਲਾਣਾ ਜੇ ਪਹਿਲਾਂ ਸਾਰਾ, ਇਹਨਾਂ ਨੇ ਕਹਿ ਤਾ ਨੇ ਜੋਰਜ ਭਾ ਨੇ। ਤੇ ਸਾਡੀ ਇੱਥੇ ਆ ਬਾਈਕ ਲੇਨ ਹੈਗੀ ਆ, ਇਹਦੇ ਉੱਤੇ ਤੇ ਅਸੀਂ ਚੱਲੀ ਜਾਣਾ। ਇਹ ਆਈਲੈਂਡ ਨਾ ਬਹੁਤ ਖੂਬਸੂਰਤ ਆ, ਤੇ ਜਿਹੜੇ ਹੈਗੇ ਨਾ ਫਰਾਂਸੀਸੀ, ਇਹਨੇ ਇਹਦਾ ਨਾਂ ਰੱਖਿਆ ਬੈਲ ਆਈਲੈਂਡ।
ਬੈਲ ਦਾ ਮਤਲਬ ਹੁੰਦਾ ਖੂਬਸੂਰਤ, ਫਰਾਂਸੀਸੀ ਚ ਕਹਿੰਦੇ ਆ ਖੂਬਸੂਰਤ, ਆਇਲ ਦਾ ਮਤਲਬ ਆ ਟਾਪੂ। ਆ ਮੇਰੇ ਪਿੱਛੇ ਵੇਖਣ ਡਏ ਨਾ, ਇਹ ਬੀਚ ਆ ਇੱਥੋਂ ਦਾ, ਆਈਲੈਂਡ ਦਾ ਜਿਹੜਾ ਵਾ, ਇਹ ਦਰਿਆ ਦੇ ਪਾਣੀ ਨਾਲ ਇਸੇ ਤਰ੍ਹਾਂ ਬਣਿਆ ਤੇ ਬਹੁਤ ਸੋਹਣਾ ਤੇ ਬਹੁਤ ਲੋਕ ਇੱਥੇ ਨਾ ਜਿਹੜੇ ਨਹਾਉਂਦੇ ਆ। ਆ ਮਗਰਲੇ ਪਾਸੇ ਜਿਹੜਾ ਵਾ ਇਹ ਡਿਟਰੋਇਟ ਆ ਦਿਖਦਾ, ਜਿਹੜਾ USA ਦਾ ਪਾਰਟ ਆ। ਦੂਸਰੇ ਪਾਸੇ ਤੁਹਾਨੂੰ ਮੈਂ ਵਿਖਾ ਦਿੰਦਾ, ਇਹਦੇ ਦੂਜੇ ਐਂਡ ਤੇ ਜਦੋਂ ਜਾਵਾਂਗੇ ਨਾ ਤੇ ਉਧਰ ਕੈਨੇਡਾ ਵਾ। ਖੂਬਸੂਰਤ ਸਾਰਾ ਇਲਾਕਾ ਜਿਹੜਾ ਨਾ ਵੇਖਣ ਨੂੰ ਬਹੁਤ ਆਨੰਦਮਈ ਲੱਗਦਾ ਜੇ। ਹਾਂਜੀ, ਆਹ ਹੁਣ ਇੱਕ ਰਾਉਂਡ ਅਸੀਂ ਲਾ ਲਾਂਗੇ ਨਾ ਜਦੋਂ। ਤੇ ਇਹ ਜਿਹੜਾ ਆਈਲੈਂਡ ਆ ਨਾ, ਇਹ 984 ਏਕੜ ਦੇ ਵਿੱਚ ਹੈਗਾ। ਹਾਂਜੀ, ਤੇ ਇਹ 1879 ਚ ਉਹਨਾਂ ਨੇ ਨਾ ਡਿਟਰੋਇਟ ਨੂੰ ਫੈਂਟਿਆ ਵਾ, ਸਿਟੀ ਦੇ ਨਾਲ ਮਿਲਾਇਆ ਤੇ ਇਹਨਾਂ ਨੇ ਫਿਰ 1899 ਚ ਆਹ ਪੁਲ ਬਣਾਇਆ। ਆਹ ਬ੍ਰਿਜ ਆ ਜਿਹੜਾ ਡਿਟਰੋਇਟ ਤੇ Belle Isle ਨੂੰ ਜਿਹੜਾ ਨਾ ਆਪਸ ਦੀ ਜਿਹੜਾ ਕਨੈਕਟਡ ਕਰਦਾ ਹੈ ਜੀ। ਇਸ ਬ੍ਰਿਜ ਦਾ ਨਾਂ ਜਿਹੜਾ ਨਾ ਜਨਰਲ ਡਗਲਸ ਜਿਹੜਾ ਮੈਕ ਆਰਥਰ ਸੀ ਨਾ, ਜਿਹੜਾ ਕਿ USA ਵੱਲੋਂ ਦੋ ਵਰਲਡ ਵਾਰ ਜਿਹੜੀਆਂ ਨਾ ਉਹ ਲੜਿਆ ਸੀ, ਉਹਦੀ ਮਤਲਬ ਉਹਦੇ ਸਨਮਾਨ ਲਈ ਜਿਹੜਾ ਨਾ ਇਹਨਾਂ ਨੇ 1923 ਚ ਜਦੋਂ ਬਣਾਇਆ, ਉਹਦੇ ਨਾਂ ਤੇ ਇਹਦਾ ਨਾਂ ਰੱਖਿਆ ਵਾ, ਮੈਕ ਆਰਥਰ ਜਿਹੜਾ ਬ੍ਰਿਜ ਦਾ ਨਾਮ ਆ। ਤੇ ਇਹ 2193 ਫੁੱਟ ਲੰਮਾ ਵਾ, 85 ਫੁੱਟ ਚੌੜਾ। ਹਾਂਜੀ, ਤੇ ਲਗਭਗ 0.75 ਕਿਲੋਮੀਟਰ ਜਿਹੜਾ ਉਹ ਲੰਮਾ ਹੋ ਗਿਆ। ਹਾਂਜੀ, ਤੇ 85 ਫੁੱਟ ਚੌੜਾ ਜੀ। ਤੇ ਇਹ ਜਿਹੜਾ ਨਾ ਡਿਟਰੋਇਟ ਤੇ Belle Isle ਨੂੰ ਜਿਹੜਾ ਨਾ ਉਹ ਆਪਸ ਵਿੱਚ ਕਨੈਕਟਡ ਕਰਦਾ। ਆਹ Belle Isle ਦੇ ਜਿਹੜਾ ਨਾ ਆ ਐਂਟਰੈਂਸ ਤੇ ਹੀ ਆ ਲੱਗਾ ਪਾਰਕ ਦੇ, ਤੇ ਨਾਲ ਹੀ ਨਾ ਇੱਕ ਪੁਲ ਤੋਂ ਪਹਿਲਾਂ ਹੀ ਬੜਾ ਸ਼ਾਨਦਾਰ ਆ ਪਾਰਕ ਆ, ਬੜੀ ਗ੍ਰੀਨਰੀ ਆ। ਆਹ ਜਿਹੜੇ ਰੁੱਖ ਆ ਨਾ, ਨਿਰੇ ਅੰਬ ਲੱਗਦੇ ਆ, ਪਰ ਅੰਬ ਨਹੀਂ ਹੈਗੇ। ਹਾਂਜੀ, ਦੂਰ ਤੱਕ ਜਦੋਂ ਵੇਖਦੇ ਨਾ, ਇਹ ਨਿਰੇ ਅੰਬਾਂ ਦਾ ਹੀ ਜਿਹੜਾ ਨਾ ਉਹ ਇੱਕ ਜਿਹਨਾਂ ਝੋਲਾ ਮਾਰਦੇ ਆ, ਪਰ ਅੰਬ ਨਹੀਂ ਜੇ। ਤੇ ਬੜਾ ਸ਼ਾਨਦਾਰ ਪਾਰਕ ਆ ਇਹ ਬਿਲਕੁਲ। ਪਿੱਛੇ ਵੇਖਣ ਡਏ ਹੋ ਨਾ, ਇਹ ਕਲੋਕ ਆ। ਹਾਂਜੀ, ਮੈਨੂੰ ਆ ਜੋਰਜ ਨੇ ਦੱਸਿਆ, ਮੈਂ ਸਿੰਪਲੀ ਇਹ ਵੇਖਣ ਡਿਆ ਹਾਂ ਵੀ ਇਹ ਫੁੱਲ ਬੂਟਿਆਂ ਦਾ ਜਿਹੜਾ ਨਾ ਲੱਗਾ ਵਾ। ਹੋਰ ਕਈ ਲੋਕ ਨਾ ਗੱਡੀਆਂ ਦੇ ਮਗਰ ਆ ਜਿਹੜਾ ਸਟੈਂਡ ਦੇ ਉੱਤੇ ਨਾ ਸਾਈਕਲ ਲੱਦ ਕੇ ਲੈ ਆਉਂਦੇ ਆ ਤੇ ਇੱਥੇ ਆ ਕੇ ਨਾ ਫਿਰ ਉਹਨਾਂ ਨੂੰ ਮਤਲਬ ਲਾਹ ਕੇ ਤੇ ਫਿਰ ਇਹ Belle Isle ਦੇ ਨਾ ਆਲੇ ਦੁਆਲੇ ਜਿਹੜੇ ਆ ਚੱਕਰ ਕੱਟਦੇ ਆ ਸਾਈਕਲ ਤੇ, ਤੇ ਨਾਲ ਐਕਸਰਸਾਈਜ਼ ਤੇ ਨਾਲ ਇਹ ਥੋੜਾ ਦੇਖ ਲੈਂਦੇ ਇੱਧਰ ਉੱਧਰ। ਤੇ ਆਹ ਦੇਖੋ, ਬਿਲਕੁਲ ਜੋਰਜ ਨਾਲ ਕੰਢੇ ਵਾਲਾ ਲਾਇਆ। ਮੇਰਾ ਖਿਆਲ ਹੈ ਇਹ ਤੋਂ ਅੱਗੇ ਜਾ ਕੇ ਆਪਾਂ ਨੂੰ ਵੇਖਦੇ ਆ, ਥੋੜਾ ਗਾਂਹ ਜਾ ਕੇ। ਮੇਰਾ ਖਿਆਲ ਹੈ ਇੱਥੋਂ ਅੱਗੇ ਨਹੀਂ, ਆਪਾਂ ਇੰਨਾ ਵੀ ਅੱਗੇ ਜਾ ਕੇ ਜਿਹੜਾ ਨਾ ਵੱਧ ਤੋਂ ਵੱਧ ਜਾਇਆ ਜਾ ਸਕਦਾ। ਤੇ ਵੇਖਦੇ ਹਾਂ, ਬਿਲਕੁਲ ਨਾ ਐਜ ਹੋ ਗਿਆ ਦਾ ਆਈਲੈਂਡ ਦਾ, ਤੇ ਉੱਥੋਂ ਕੈਨੇਡਾ ਤੇ ਅਮਰੀਕਾ ਜਿਹੜਾ ਦੋਵੇਂ ਹਿੱਸੇ ਦਿਸਣਗੇ। Wow.
Am I stopping too much?
<laughs> No, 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 no.
No, okay.
It's good. It's good for me. <laughs>
Well, like I said, it's been a lot, lot of years since I've been here.
ਹਾਂ, ਇਹ ਹੁਣ ਟਾਪੂ ਜਿਹੜਾ ਨਾ, ਇਹਦੇ ਬਿਲਕੁਲ ਅਸੀਂ ਐਜ ਤੇ ਖੜੇ ਆ। ਹਾਂਜੀ, ਤੇ ਆ ਜਿਸ ਤਰ੍ਹਾਂ ਹੁਣ ਤੁਹਾਨੂੰ ਮੈਂ ਮਗਰ ਮੇਰੇ ਜੋਰਜ ਆ ਤੇ ਨਾਲ ਹੀ ਆ ਜਿਹੜਾ ਨਾ ਆ ਪਿਛਲਾ ਹਿੱਸਾ ਸਾਰਾ ਜਿਹੜਾ ਇਹ ਕੈਨੇਡਾ ਦਾ ਹਿੱਸਾ ਤੇ ਆਹ ਹਿੱਸਾ ਜਿਹੜਾ USA ਦਾ। ਹਾਂਜੀ, ਮਗਰ ਜਿਹੜਾ ਡਿਟਰੋਇਟ। ਜੋਰਜ ਕੋਲ ਜਾਣਕਾਰੀ ਲੈਣੇ। George, tell me about that, all this.
Oh, you ready?
Ready?
Okay. So these red buildings are in an area where a big drug company called Parke Davis used to be.
Yeah.
They went bankrupt, and now it's office buildings right here.
Oh.
And then that's the city proper, city of Detroit.
Yeah.
And then in the distance there, you can see the Ambassador Bridge that goes between Detroit and Windsor, Ontario, Canada.
Windsor on Canada.
And that's Windsor over there.
Yes. ਆ ਜਿਹੜਾ ਸਾਹਮਣਾ ਨਾ, ਇਹ ਹੈਗਾ ਜੇ ਵਿੰਡਸਰ ਆ ਜਿਹੜਾ, ਇਹ ਕੈਨੇਡਾ ਦਾ ਹਿੱਸਾ। ਹਾਂਜੀ, ਤੇ ਉਹ ਸਾਹਮਣੇ ਜਿਹੜਾ ਨਾ ਇਹ ਅੰਬੈਸਡਰ ਬ੍ਰਿਜ ਆ ਜਿਹੜਾ ਅਮਰੀਕਾ ਤੇ ਕੈਨੇਡਾ ਨੂੰ ਮਤਲਬ ਇੱਕ ਜੋੜਦਾ ਵਾ। ਹਾਂਜੀ, ਤੇ ਆਹ ਡਿਟਰੋਇਟ ਆ, ਹਾਂਜੀ, ਜਿਹੜਾ ਇੱਧਰ USA ਦਾ ਹਿੱਸਾ ਜਿੱਧਰ ਅਸੀਂ ਖੜੇ ਆ। ਹਾਂਜੀ, ਅਸੀਂ ਵੈਸੇ ਆਈਲੈਂਡ ਤੇ ਆ, ਆਈਲੈਂਡ ਜਿਹੜਾ ਵਾ USA 'ਚ ਹੀ ਆ। ਤੇ ਬਹੁਤ ਸ਼ਾਨਦਾਰ ਇਹ ਜਿਹੜੀ ਹੈ ਨਾ ਜਗ੍ਹਾ, ਤੇ ਬਾਕੀ ਆਸਾ ਪਾਸਾ ਵੀ ਇਹਦਾ ਜਦੋਂ ਵੇਖਦੇ ਆ ਨਾ, ਬਹੁਤ ਆਨੰਦਮਈ ਆ। ਹਾਂਜੀ, ਤੇ ਬਹੁਤ ਸੋਹਣਾ ਟਾਪੂ ਜਿਹੜਾ ਨਾ ਇਹ ਹੈਗਾ 984 ਆ ਨਾ ਬੋਟ ਆ ਵਿੱਚ। ਇਹ ਬੋਟ ਜਿਹੜਾ ਨਾ USA ਦਾ ਵਾ। ਹਾਂਜੀ, ਆ ਫਲੈਗ ਤੋਂ ਪਤਾ ਲੱਗਦਾ। ਪਰ ਇੱਥੇ ਨਾ ਸ਼ਿਪ ਵੀ ਮੈਨੂੰ ਜੋਰਜ ਨੇ ਦੱਸਿਆ ਵੀ ਆਂਦੇ ਆ, ਵੇਖਾਂਗੇ ਜਦੋਂ ਸਾਡੇ ਹੁੰਦਾ ਨਾ ਕੋਈ ਮਿਲ ਗਿਆ ਤੇ ਉਹ ਵੀ ਦਿਖਾਵਾਂਗੇ। ਦਰਿਆ ਦੇ ਵਿੱਚ ਸ਼ਿਪ ਆਣਾ ਹਨਾ, ਤੇ ਅਜੀਬ ਜਿਹਾ ਲੱਗਦਾ। ਵੇਖਾਂ ਸਾਹਮਣੇ ਜਿਹੜਾ ਨਾ ਫੁਹਾਰਾ ਲੱਗਾ ਜੇ, ਤੇ ਇਹਦੇ ਬਾਰੇ ਵੀ ਸਾਰੀ ਜਾਣਕਾਰੀ ਲੈਣੀ ਇੱਥੇ ਖਲੋ ਕੇ।
ਇਹ ਵਿਅਕਤੀ ਉਹ ਆ ਜਿਹਨੇ ਆਹ ਫਾਊਂਟੇਨ ਵਾਸਤੇ ਨਾ ਸਾਰੀ ਡੋਨੇਸ਼ਨ ਦਿੱਤੀ ਆ ਤੇ ਇਸ ਜਿਹੜਾ ਟਾਪੂ ਨੂੰ ਹੋਰ ਮਤਲਬ ਖੂਬਸੂਰਤ ਬਣਾਇਆ ਜਾਵੇ। ਆਹ ਜਿਹੜਾ ਮਗਰ ਫਾਊਂਟੇਨ ਚੱਲਣ ਡਿਆ ਨਾ, ਬੜਾ ਸ਼ਾਨਦਾਰ, ਆਵਾਜ਼ ਵੀ ਆਉਣ ਡਈ ਆ ਤੁਹਾਨੂੰ, ਹਾਂਜੀ। ਤੇ ਇਹਦੇ ਵਾਸਤੇ ਇਹਨੇ ਜਿਹੜਾ ਨਾ ਸਾਰਾ ਡੋਨੇਟ ਕੀਤਾ ਵਾ ਤੇ ਤਾਂ ਇਹਦਾ ਬੁੱਤ ਜਿਹੜਾ ਨਾ ਲਾਇਆ ਗਿਆ। ਵੈਸੇ ਮੈਂ ਪੜ੍ਹਿਆ ਥੋੜ੍ਹਾ ਨਾ ਇਹਦੇ ਬਾਰੇ ਵੀ ਕਈ ਬੰਦੇ ਜਿਹੜੇ ਇਹਨੂੰ ਠੀਕ ਨਹੀਂ ਸਮਝਦੇ, ਪਰ ਜੋ ਵੀ ਆ, ਆਹ ਸਾਰਾ ਫਾਊਂਟੇਨ ਜਿਹੜਾ ਵਾ ਨਾ ਇਹਨੇ ਲਾਇਆ। ਤੇ ਇਹ ਵੀ ਇੱਥੋਂ ਦੀ ਮਸ਼ਹੂਰ ਇੱਕ ਜਗ੍ਹਾ ਵਾ, ਜਿਹੜਾ ਇਹਦੇ ਵਿੱਚ ਜਦੋਂ ਵੇਖੀਏ ਨਾ ਵੀ ਕਿਹੜੀਆਂ ਚੀਜ਼ਾਂ ਜਿਹੜੀਆਂ ਵੇਖਣ ਵਾਲੀਆਂ, ਉਹਦੇ ਵਿੱਚ ਆਹ ਵੀ ਸੀਨ ਵੇਖਣ ਵਾਲਾ ਜੇ। ਹਾਂਜੀ, ਉੱਪਰੋਂ ਸ਼ੇਰ ਜਿਹੜੇ ਨਾ ਪੂਰੇ ਫੁਹਾਰੇ ਮਾਰਨ ਡਏ ਆ ਕੱਛੂ ਕੰਮਿਆਂ ਦੇ, ਤੇ ਥੱਲੇ ਕੱਛੂ ਕੰਮੇ ਵੀ ਲੱਗੇ ਹੋਏ ਆ, ਉਹਨਾਂ ਦੇ ਫੁਹਾਰੇ ਛੱਡਣ, ਬਹੁਤ ਖੂਬਸੂਰਤ ਲੱਗਦਾ। ਵੈਸੇ ਆਵਾਜ਼ ਜਿਹੜੀ ਹੈ ਨਾ, ਉਹ ਵੀ ਬਹੁਤ ਆਨੰਦਮਈ ਲੱਗਦੀ ਆ। ਆਹ ਦਰਿਆ ਦੇ ਦੂਜੇ ਪਾਸੇ ਜਿਹੜਾ ਦਿਖਦੀਆਂ ਪਈਆਂ ਨਾ ਇਮਾਰਤਾਂ, ਹਾਂਜੀ, ਇਹ ਸਾਰੀਆਂ ਇਮਾਰਤਾਂ ਜਿਹੜੀਆਂ ਕੈਨੇਡਾ ਨਾਲ ਸੰਬੰਧਿਤ ਆ। ਹਾਂਜੀ। ਇਹ ਆਈਲੈਂਡ ਜਿਹੜਾ ਨਾ, ਇਹ ਕੈਨੇਡਾ ਤੇ ਅਮਰੀਕਾ ਦੇ ਬਿਲਕੁਲ ਵਿਚਕਾਰ ਹੈਗਾ। ਸਮੁੰਦਰ ਵਾਂਗੂ ਛੱਲਾਂ ਮਾਰਨ ਡਿਆ ਜੇ ਇਹ ਦਰਿਆ ਵੀ, ਤੇ ਇਹਦੇ ਵਿੱਚ ਸ਼ਿਪ ਵੀ ਆਉਂਦੇ ਆ। ਤੇ ਇਹਦੇ ਵਿੱਚ ਆ ਗਿਆ ਸਾਡੇ। ਆਹ ਨਾ ਦਰਿਆ ਦਾ ਦੂਸਰਾ ਪਾਸਾ ਵਾ, ਜਿੱਧਰ ਅਮਰੀਕਾ ਵਾ। ਹਾਂਜੀ, ਹਾਂ, ਤੇ ਇਹ ਜਿਹੜਾ ਦਰਿਆ ਨਾ ਸੇਂਟ ਕਲੇਅਰ ਲੇਕ 'ਚ ਚੱਲ ਜਾਂਦਾ ਵਾ। ਤੇ ਇਹਦੇ ਵਿੱਚ ਆਹ ਇੱਕ ਚੀਜ਼ ਤੁਹਾਨੂੰ ਮੈਂ ਦਿਖਾਉਣ ਲੱਗਾ ਵਾਂ। ਮੈਂ ਕਹਿਣ ਡਿਆ ਨਾ ਜਹਾਜ਼ ਵੀ ਚੱਲਦੇ ਆ, ਇੱਕ ਜਹਾਜ਼ ਆ ਜੀ ਇਹਦੇ ਵਿੱਚ। ਹਾਂਜੀ, ਮੈਂ ਕਾਫੀ ਲਾਗੇ ਕਰਕੇ ਨਾ ਵਿਖਾਉਣ ਦੀ ਕੋਸ਼ਿਸ਼ ਕਰਨ ਡਿਆ। ਆਹ ਜਹਾਜ਼ ਹੁਣ ਮੈਂ ਬਹੁਤ ਲਾਗੇ ਕੀਤਾ, ਬਹੁਤ ਦੂਰ ਹੈਗਾ ਸੀ ਸਾਡੇ ਤੋਂ। ਇਹਨੂੰ ਮੈਂ ਬਹੁਤ ਜਿੰਨਾ ਕਰ ਸਕਦਾ ਹਾਂ ਲਾਗੇ, ਓਨਾ ਮੈਂ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਇਹਦੇ ਵਿੱਚ ਵੇਖ ਲਓ ਵੀ ਇਹ ਜਿਹੜਾ ਦਰਿਆ ਨਾ ਪੂਰਾ ਇੱਕ ਮਤਲਬ ਜਿਹਨੂੰ ਕਹਿੰਦੇ ਵੀ ਚੰਗੇ ਸਮੁੰਦਰ ਦੇ ਟਾਪੂ ਦਾ ਜਿਹੜਾ ਨਾ ਉਹ ਪੂਰਾ ਇੱਕ ਜਹਾਜ਼ ਨਾ ਚੱਲ ਕੇ ਸਾਡੇ ਵੱਲ ਹੀ ਆ ਗਿਆ ਤੇ ਮੈਂ ਕਿਹਾ ਲਾਗੋਂ ਕਰਕੇ ਵਿਖਾ ਦਿੰਦਾ ਤੁਹਾਨੂੰ। ਸ਼ਿਪ ਜਿਹੜਾ ਨਾ ਇਹ ਹੁਣ ਇੱਥੋਂ ਬਿਲਕੁਲ ਸਾਡੇ ਅੱਗੋਂ ਲੰਘਣ ਡਿਆ ਵਾ, ਮਗਰ ਉਹ ਸਭ ਬਿਲਡਿੰਗਾਂ ਜਿਹੜੀਆਂ ਲੁਕ ਗਈਆਂ। ਉਹ ਪਿੱਛੇ ਬਹੁਤ ਵੱਡੀਆਂ ਬਿਲਡਿੰਗਾਂ ਵਾ। ਵੇਖੋ, ਦਰਿਆ ਦੇ ਵਿੱਚ ਇਸ ਤਰ੍ਹਾਂ ਸ਼ਿਪ ਜਿਹੜਾ ਲੰਘਣਾ ਨਾ, ਤੇ ਬਹੁਤ ਮਤਲਬ ਸਾਨੂੰ ਨਹੀਂ ਇਹ ਲੱਗਦਾ ਕਦੀ ਬਿਆਸ ਦਰਿਆ 'ਚ ਆਪਾਂ ਸ਼ਿਪ ਲੰਘਦਾ ਇੰਜ ਵੇਖਿਆ ਨਹੀਂ ਹੋਣਾ। ਦਰਿਆ ਬਹੁਤ ਵੱਡੇ ਵੱਡੇ ਆ। ਇੱਥੇ ਮੈਂ ਤੁਹਾਨੂੰ ਦਰਖਤ ਵਿਖਾਨਾ, ਜਿਹੜੇ ਦਰਖਤ ਜਿਹੜੇ ਪਾਣੀ ਦੀ ਵਾਹਤ ਕਰਕੇ ਜਿਹੜੇ ਨਾ ਸੜੇ ਆ, ਜ਼ਮੀਨੀ ਪਾਣੀ ਦੀ। ਹਾਂਜੀ, ਤੇ ਦੋਵੇਂ ਪਾਸੇ, ਬਲਕਿ ਚਾਰੇ ਪਾਸੇ ਪਾਣੀ ਆ ਇਹ ਟਾਪੂ।
ਆਹ ਨਾ ਲਾਈਟ ਹਾਊਸ ਜਿਹੜਾ ਇੱਥੇ ਲੱਗਾ ਵਾ, ਇਹ ਵੀ ਜਿਹੜਾ ਸਮੁੰਦਰ ਆਪਣੇ ਜਿਸ ਤਰ੍ਹਾਂ ਸ਼ਿਪ ਨੂੰ ਜਿਹੜਾ ਨਾ ਰਸਤਾ ਦਿਖਾਉਣ ਲਈ, ਤੇ ਲਗਭਗ ਇਹ ਦਰਿਆ ਦੇ ਕੰਢੇ ਤੇ ਹੀ ਆ। ਹਾਂਜੀ, What do you call?
Sculpture.
Arc.
Art.
ਆ ਜਿਹੜਾ ਨਾ ਮਗਰ ਇਹਨਾਂ ਨੇ ਫੋਟੋ ਖਿੱਚਣ ਵਾਸਤੇ ਵਿਚਕਾਰ ਖਲੋ ਕੇ ਫੋਟੋ ਖਿਚਾ ਲਓ, ਉਹਦਾ ਬਣਾਇਆ ਆਰਕ ਬਣਾਇਆ। ਹਾਂਜੀ, ਤੇ ਜੋਰਜ ਨੇ ਵੀ ਖਿਚਾ ਲਈ, ਮੈਂ ਵੀ ਖਿਚਾ ਲਈ ਆ। ਆ ਬੜਾ ਸ਼ਾਨਦਾਰ ਹੈ ਦੇਖਣ ਨੂੰ।
Big dollars for that.
Big dollar for that?
Oh, yeah.
Oh. ਆ ਜਿਹੜੇ ਸਾਰੇ ਦਰਖਤ ਹੈਗੇ ਨਾ ਸੁੱਕੇ, ਇਹ ਪਾਣੀ ਕਰਕੇ ਨਹੀਂ ਸੁੱਕੇ ਵੀ ਪਾਣੀ ਜ਼ਿਆਦਾ ਘੱਟ ਹੈਗਾ, ਬਲਕਿ ਐਸ ਕਰਕੇ ਵੀ ਸਾਰੇ ਪਾਸੇ ਪਾਣੀ ਹੈ ਤੇ ਜ਼ਮੀਨੀ ਪਾਣੀ ਇਹਦਾ ਬਹੁਤ ਜ਼ਿਆਦਾ ਇਹਦੇ ਕੋਲ। ਇਹ ਨਹੀਂ ਗਾ ਉੱਚੀ ਜਗ੍ਹਾ ਤੇ ਆ, ਕੋਈ ਪਾਣੀ 'ਚ ਨਹੀਂ ਖੜੇ, ਪਰ ਜ਼ਮੀਨ 'ਚ ਪਾਣੀ ਇੰਨਾ ਜ਼ਿਆਦਾ ਆ ਵੀ ਇਹ ਹੁਣ ਇੱਕ ਵਾਰੀ ਐ ਚੰਗੇ ਭਲੇ ਜਿਹੜੇ ਹਰਿਆਵਲ ਵਾਲੇ ਸਮੇਂ ਤੇ ਵੀ ਨਾ ਸੁੱਕ ਗਏ ਆ। ਤੇ ਆਪਣੇ ਵੇਖੋ ਜ਼ਮੀਨ ਦੀ ਸਤ੍ਹਾ ਦਾ ਦਿਨ ਬ ਦਿਨ ਪਾਣੀ ਥੱਲੇ ਜਾਈ ਜਾਂਦਾ, ਤੇ ਇੱਥੇ ਵੇਖੋ ਇਹਨਾਂ ਦਾ ਹਾਲ, ਪਾਣੀ ਪੂਰਾ ਜਿਹੜਾ ਨਾ ਇਹ ਮਤਲਬ ਕਈ ਥਾਵਾਂ ਤੇ ਤੇ ਦਰਖਤ ਵੀ ਜਿਹੜਾ ਉਹ ਖਰਾਬ ਕਰਨ ਡਿਆ, ਖਾਸ ਕਰਕੇ ਆ ਜਿਹੜਾ ਆਈਲੈਂਡ ਤੇ ਹੈ ਨਾ ਜਿੱਥੇ ਇੱਕ ਨਾ ਇਹਨਾਂ ਨੇ ਬੁੱਤ ਲਾਇਆ ਵਾ ਇੱਥੇ ਬਿਲਕੁਲ ਚੌਂਕ ਚ ਆ, ਹਾਂਜੀ, ਚੁਰਾਹੇ ਚ, ਤੇ ਉਹ ਲਿਖਿਆ ਤੇ ਇਹਨਾਂ ਨੇ ਵੀ ਦੋ ਵਰਲਡ ਵਾਰ ਜਿਹੜੀਆਂ ਨੇ ਵਾਰ ਲੜੀਆਂ ਤੇ ਕਾਫੀ ਕੁਝ। ਜਿਹੜਾ ਨਾਮ ਆ ਨਾ ਇੱਥੇ ਸਾਹਮਣੇ ਲਿਖਿਆ ਸੀ ਕਿਤੇ ਤੇ ਉਹ ਮਿਟ ਗਿਆ। ਅਸੀਂ ਜਿਹੜਾ ਮੈਂ ਤੇ ਜੋਰਜ ਨੇ ਜਿਹੜਾ ਅੰਦਾਜ਼ਾ ਲਾਇਆ ਨਾ, ਉਹ ਅਸੀਂ ਇਹੋ ਲਾਇਆ ਵੀ ਇਹ ਮੈਕ ਆਰਥਰ ਹੈਗਾ, ਹਾਂਜੀ, ਜਿਹਦੇ ਨਾਂ ਦੇ ਪੁਲ ਵੀ ਆ ਜੀ, ਉਹਦੀ ਤਸਵੀਰ ਜਿਹੜੀ ਇਹਨਾਂ ਨੇ ਲਾਈ ਆ। ਸਾਡਾ ਨਾ ਇੱਕ ਚੱਕਰ ਹੋ ਗਿਆ ਪੂਰਾ। ਅਸੀਂ ਹੁਣ ਆਹ ਬ੍ਰਿਜ ਦੇ ਉੱਤੋਂ ਦੀ ਜਾ ਰਹੇ ਹਾਂ। ਜਾ ਕੇ ਆਪਣਾ ਨਾ 1923 ਦਾ ਬਣਿਆ ਹੋਇਆ ਵਾ ਤੇ ਦੋ ਚਾਰ ਵਾਰੀ ਇਹਦੀ। ਹੁਣ ਅਸੀਂ ਡਿਟਰੋਇਟ ਵਾਲੇ ਪਾਸੇ ਜਾਂਦੇ ਇੱਥੋਂ। ਅਸੀਂ ਹੁਣ ਨਾ ਡਿਟਰੋਇਟ ਸ਼ਹਿਰ ਦੇ ਵਿੱਚ ਆ ਇਸ ਵੇਲੇ, ਹਾਂਜੀ। ਤੇ ਇੱਧਰ ਹੁਣ ਜੋਰਜ ਲੈ ਕੇ ਜਾ ਰਿਹਾ, ਰਿਵਰ ਫਰੰਟ ਵੱਲ ਜਾ ਰਿਹਾ ਮੇਰੇ ਹਿਸਾਬ ਨਾਲ। ਸਾਈਕਲਿੰਗ ਲੇਨ ਆ ਇੱਥੇ। ਤੇ ਸ਼ਹਿਰ ਦੇ ਵਿੱਚ ਵੀ ਆ ਵੇਖ ਲਓ, ਸਾਈਕਲ ਵਾਸਤੇ ਵੱਖਰਾ ਪ੍ਰਬੰਧ ਕੀਤਾ ਇੰਨੇ ਰਸ਼ ਦੇ ਬਾਵਜੂਦ ਵੀ ਇਹਨਾਂ ਨੇ। ਸਾਈਕਲ ਦੇ ਉੱਤੇ ਵੀਡੀਓ ਬਣਾਉਣੀ ਵੀ ਥੋੜ੍ਹੀ ਜਿਹੀ ਡਿਫੀਕਲਟ ਆ, ਹੱਥ 'ਚ ਫੜ ਕੇ ਤੇ ਕਰ ਨਹੀਂ ਸਕਦੇ ਇਹਨੂੰ ਕੈਮਰੇ ਨੂੰ। ਤੇ ਅੱਗੇ ਵੀਡੀਓ ਲਾ ਕੇ ਤੇ ਫਿਰ ਉਹ ਲਗਾਤਾਰ ਕੰਟੀਨਿਊ ਬਣਦੀ ਰਹਿੰਦੀ ਹੈ ਤੇ ਵਿੱਚੋਂ ਵਿੱਚੋਂ ਫਿਰ ਕਲਿੱਪ ਕੱਟਣੇ ਪੈਂਦੇ ਆ। ਕਾਰਨ ਉਹਦਾ ਇਹੋ ਹੀ ਆ ਵੀ ਐਡੀ ਲੰਮੀ ਵੀਡੀਓ ਦਿਖਾਈ ਵੀ ਨਹੀਂ ਜਾ ਸਕਦੀ, ਤੁਸੀਂ ਵੇਖਣੀ ਨਹੀਂ, ਹੈ ਨਾ। ਦਰਿਆ ਦੇ ਕੰਢੇ ਕੰਢੇ ਜਿਹੜਾ ਨਾ, ਆਹ ਵੇਖ ਲਓ, ਇਹਨੂੰ ਕਹਿੰਦੇ ਰਿਵਰ ਫਰੰਟ। ਇੱਕ ਪਾਸੇ ਤੇ ਹੈਗਾ ਜੇ ਆਪਣਾ ਡਿਟਰੋਇਟ ਤੇ ਸਾਹਮਣੇ ਹੈਗਾ ਵਿੰਡਸਰ। ਹਾਂਜੀ, ਤੇ ਆ ਅਸੀਂ ਨਾਲ ਕੰਢੇ ਕੰਢੇ ਦਰਿਆ ਦੇ ਅਸੀਂ ਸੈਰ ਕਰਨ ਡਏ ਆ ਸਾਈਕਲ ਤੇ। ਹਾਂਜੀ, ਇਹਦੇ ਨਜ਼ਾਰੇ ਵੱਖਰੇ ਹੀ ਆ। ਆਹ ਜਿਹੜਾ ਪਾਰਕ ਆ ਨਾ, ਵੇਖੋ ਕਿੰਨਾ ਖੂਬਸੂਰਤ ਲੱਗਦਾ। ਹਾਂਜੀ, ਤੇ ਤੁਸੀਂ ਇੱਕ ਹਿਸਾਬ ਲਾਓ ਵੀ 1 ਜੂਨ 1943 ਨੂੰ ਜਦੋਂ ਫੁੱਲ ਗਰਮੀ ਹੋਊਗੀ, ਵੈਸੇ ਜੂਨ ਚ ਗਰਮੀ ਸਾਰਿਆਂ ਥਾਵਾਂ ਤੇ ਜ਼ਿਆਦਾ ਹੁੰਦੀ ਹੈ, ਇੱਥੇ ਵੀ ਹੁੰਦੀ ਆ, ਤੇ 1 ਲੱਖ ਲੋਕ ਹੈਗਾ ਸੀ ਇੱਥੇ। ਜਿਹੜੀ ਉਹ ਮਾੜੀ ਘਟਨਾ ਇੱਥੇ ਵਾਪਰੀ ਹੋਈ ਹੈ ਨਾ, ਉਹਦਾ ਥੋੜਾ ਜਿਹਾ ਮੈਂ ਵੇਰਵਾ ਦੇਣਾ ਚਾਹੂੰਗਾ ਵੀ ਉਦੋਂ ਇੱਥੇ ਦੋ ਜਣਿਆਂ ਦੀ ਲੜਾਈ ਹੋ ਗਈ ਆਪਸ ਵਿੱਚ ਦੀ, ਤੇ ਉਹਦੇ ਨਾਲ ਜਿਹੜੇ ਨਾ ਇਹਨਾਂ ਦੇ ਫਸਾਦ ਜਿਹੜੇ ਨਾ ਉਹ ਅੱਗੇ ਚੱਲ ਗਏ ਤੇ ਬਹੁਤ ਇੱਥੇ ਨੁਕਸਾਨ ਹੋਇਆ, ਕਾਫੀ ਬੰਦੇ ਮਾਰੇ ਗਏ। 1 ਜੂਨ 1943 ਦੀ ਗੱਲ ਆ। ਤੇ ਡਿਟਰੋਇਟ ਹੀ ਜਿਹੜਾ ਨਾ ਫਿਰ ਸਿੱਧੇ ਮੂੰਹ ਵਿਚਾਰਾ ਖੜਾ ਨਹੀਂ ਹੋ ਸਕਿਆ। ਹਾਂਜੀ, ਤੇ ਵੀਰੋ ਜਿਹੜਾ ਵੀ ਆ ਫਿਰਕੂ ਫਸਾਦ ਪਾਉਂਦੇ ਆ ਨਾ, ਇਹ ਆਪਣੇ ਮਫਾਦਾਂ ਲਈ ਪਾਉਂਦੇ ਆ ਤੇ ਬਚ ਕੇ ਰਹਿਣਾ ਚਾਹੀਦਾ। ਤੇ ਇਹ ਵੀ ਘਟਨਾ ਇੱਥੇ 1943 ਚ ਜਿਹੜੀ ਨਾ ਵਾਪਰੀ ਨਾ। ਮਿਊਜ਼ੀਅਮ ਆ, ਦੋਸਨ ਗ੍ਰੇਟ ਮਿਊਜ਼ੀਅਮ, ਇਹ ਲੇਕ ਦੇ ਉੱਤੇ ਬਣਿਆ ਹੋਇਆ ਤੇ ਇਹ 1904 ਚ ਬਣਿਆ ਸੀ ਜੇ। ਹਾਂਜੀ, ਤੇ ਇਹ ਜਿਹੜੀਆਂ ਆਹ ਗੰਨ ਹੈਗੀ ਨਾ ਦੋ, ਇਹਨਾਂ ਦੀ 1812 ਚ ਜਿਹੜਾ ਯੁੱਧ ਹੋਇਆ ਤੇ ਇਹ ਬੋਟ ਦੇ ਉੱਤੇ ਇਹਦੇ ਨਾਲ ਇਹਨਾਂ ਨੇ ਆਹ ਦੋਵੇਂ ਗੰਨਾਂ ਜਿਹੜੀਆਂ ਉਸ ਟਾਈਮ ਦੀਆਂ ਵਾ। ਹਾਂਜੀ, ਤੇ ਇਹਨਾਂ ਨੇ ਉਸ ਟਾਈਮ ਤੇ ਜਿਹੜੀ ਨਾ ਇਹ ਜਿੱਤ ਪ੍ਰਾਪਤ ਕੀਤੀ ਤੇ ਉਹ ਲਾਈਆਂ ਹੋਈਆਂ। ਹਾਂਜੀ, ਤੇ ਆਹ ਅੱਗੇ ਜਿਹੜਾ ਇਹ ਮਿਊਜ਼ੀਅਮ ਆ, ਇਹਦੀ ਕੋਈ ਐਕਸਟਰਾ ਆਹ ਨਾ aquarium ਆ, ਇਹ ਵੀ 1904 ਦਾ ਬਣਿਆ, ਪਰ ਇਸ ਵੇਲੇ ਖੁੱਲਾ ਨੀਗਾ। ਹਾਂਜੀ, ਤੇ ਅਸੀਂ ਫਿਰ ਕਿਸੇ ਦਿਨ ਆਵਾਂਗੇ ਤੇ ਇਹਨੂੰ ਦੇਖਾਂਗੇ। ਹਾਂਜੀ, ਤੇ ਆ ਇਸੇ ਤਰ੍ਹਾਂ ਜਿਹੜਾ ਮਿਊਜ਼ੀਅਮ ਆ ਨਾ, ਇਹ ਵੀ ਅੰਦਰੋਂ ਜਾ ਕੇ ਫਿਰ ਆਹ ਜਿਹੜਾ ਬੋਟ ਆ ਨਾ, ਇਹ ਵੀ ਪੁਰਾਣਾ ਜਿਹੜਾ ਇਹਨਾਂ ਨੇ ਵਾਰ ਦੇ ਟਾਈਮ ਤੇ ਇੱਥੇ ਇਹ ਯੂਜ਼ ਕੀਤਾ। ਸੈਕੰਡ ਵਰਲਡ ਵਾਰ ਦੇ ਵੇਲੇ ਨਾ ਇਹਨੂੰ ਇਹਨਾਂ ਨੇ ਵਰਤਿਆ ਵਾ ਇਸ ਟਾਪੂ ਨੂੰ, ਤੇ ਉਹਦੇ ਹਥਿਆਰਾਂ 'ਚੋਂ ਇਹਨਾਂ ਨੇ ਕੁਛ ਆ ਰੱਖੇ ਹੋਏ ਆ। ਮੈਨੂੰ ਨਾ ਭਾਜੀ ਰਜੀਵ ਜੀ ਮਿਲੇ ਇੱਥੇ, ਮੈਂ ਆਇਲ Bell island, ਯਾਰ ਮੈਂ ਇਹਦਾ ਨਾਂ ਹੀ ਭੁੱਲ ਜਾਂਦਾ, ਬਹੁਤ ਵਾਰ ਯਾਦ ਕਰਦਾ।
Belle Isle. ਹਾਂਜੀ। ਯਾ।
ਤੇ ਇਹ ਭਾਜੀ ਹੁਣੀ ਫਗਵਾੜੇ ਤੋਂ ਆ ਤੇ ਮੈਂ ਅੰਮ੍ਰਿਤਸਰ ਤੋਂ ਆ, ਇਹ ਵੀ ਬਰੈਂਪਟਨ ਤੋਂ ਆਏ ਆ ਤੇ ਮੈਂ ਵੀ ਬਰੈਂਪਟਨ ਤੋਂ ਆਇਆ ਹੁਣੇ ਹੀ।
ਯਾ।
ਤੇ ਭਾਜੀ ਕਿਵੇਂ ਲੱਗਣ ਡਿਆ ਤੁਹਾਨੂੰ?
ਇਹ ਵਧੀਆ ਹੈ, ਪਹਿਲੀ ਵਾਰੀ ਆਇਆ ਸੀ ਇੱਥੇ ਆਈਲੈਂਡ ਦੇਖਣ।
ਅੱਛਾ ਅੱਛਾ, ਚਲੋ ਵਧੀਆ।
ਯਾ। ਯਾ।
ਮੈਂ ਤਾਂ ਵੈਸੇ ਦੋ ਤਿੰਨ ਵਾਰੀ ਵੇਖਿਆ, ਅੱਜ ਸਾਈਕਲ ਤੇ ਘੁੰਮੇ ਸਾਰੇ ਤੇ ਮੇਰੇ ਨਾਲ ਮੇਰਾ ਦੋਸਤ ਸੀ।
ਅੱਛਾ। ਹਾਂ ਹਾਂ ਹਾਂ।
ਤੇ ਬਾਕੀ ਮੈਨੂੰ ਤੇ ਇਹ ਆ ਵੀ ਇਹ ਬਰੈਂਪਟਨ ਵਧੀਆ ਲੱਗਦਾ ਵੀ ਉਹ ਸਾਰੇ ਪੰਜਾਬੀ ਆ।
ਹਾਂ।
ਤੇ ਉਹ ਇੰਝ ਹੀ ਲੱਗਦਾ, ਅੱਗੇ ਕਹਿੰਦੇ ਨਾ ਚੰਡੀਗੜ੍ਹ ਪੰਜਾਬ ਦਾ, ਹੁਣ ਸਾਨੂੰ ਲੱਗਦਾ ਬਰੈਂਪਟਨ ਜਿਹੜਾ ਉਹ ਪੰਜਾਬ ਦਾ ਵਾ।
ਯਾ, ਹਾਂਜੀ, ਬਰਾਊਨ ਟਾਊਨ ਹੈ ਜੀ।
ਹਾਂ ਬਿਲਕੁਲ ਜੀ। ਹੋਰ ਭਾਈ ਕੋਈ ਗੱਲਬਾਤ?
ਯਾ, ਬਸ।
ਚੰਗਾ ਲੱਗਣ ਡਿਆ ਸਾਰਾ ਕੁਝ?
ਹਾਂ, ਸਭ ਵਧੀਆ ਵਧੀਆ, ਚੰਗਾ ਲੱਗਿਆ ਤੁਹਾਨੂੰ ਮਿਲ ਕੇ ਫਿਰ।
ਤੇ ਫਗਵਾੜਾ ਆ ਮੈਨੂੰ ਤਾਂ ਤੁਹਾਨੂੰ ਵੀ ਮਿਲ ਕੇ ਚੰਗਾ ਲੱਗਾ, ਪਰ ਮੈਂ ਪੁੱਛਦਾ ਪਿਆ ਵੀ ਤੁਹਾਨੂੰ ਫਗਵਾੜਾ ਚੰਗਾ ਲੱਗਦਾ ਕਿ ਇੱਧਰ ਚੰਗਾ ਲੱਗਣ ਡਿਆ?
ਯਾ, ਮੈਂ ਐਕਚੁਅਲੀ, ਸਾਡੇ ਡੈਡੀ ਦੀ ਜੌਬ ਬਾਹਰ ਸੀਗੀ, ਤੇਰਾ ਬਰਥ ਉੱਥੇ ਦਾ ਹੈ, ਪਰ ਰਹੇ ਨਹੀਂ ਉੱਥੇ ਜ਼ਿਆਦਾ, ਰਹੇ ਬਾਕੀ ਜਗ੍ਹਾ ਤੇ ਇੰਡੀਆ 'ਚ।
ਅੱਛਾ ਅੱਛਾ ਅੱਛਾ, ਹਾਂ ਤਾਂ ਹੀ ਫਿਰ, ਤਾਂ ਹੀ। ਚਲੋ ਪੰਜਾਬ ਪੰਜਾਬ ਹੀ ਆ ਬਈ, ਜੀਂਦੇ ਰਹੋ।
ਯਾ।
ਯਾਰ ਮੈਂ ਜੋਰਜ ਦਾ ਦੇਣਾ ਨਹੀਂ ਦੇ ਸਕਦਾ। ਆ ਮੇਰੇ ਲਈ ਗਿਫਟ ਲਿਆਇਆ ਬਕਾਇਦਾ, ਵਿੱਚ ਉੱਤੇ ਮੇਰਾ ਨਾਂ ਲਿਖਿਆ ਵਾ ਇਹ ਪਰਸ ਦੇ ਉੱਤੇ। ਹੈ ਜੀ, ਉਹ ਜਿਉਂਦਾ ਰਹਿ ਜੋਰਜ, ਹੈਂ, ਮੈਂ ਤੈਨੂੰ ਯਾਦ ਰੱਖੂ ਹਮੇਸ਼ਾ ਹੀ ਯਾਰ। ਪਤਾ ਨਹੀਂ ਕਿੰਨਾ ਕੁ ਸਮਾਂ ਸਾਡੇ ਕੋਲ, ਪਰ ਤੈਨੂੰ ਯਾਦ ਰੱਖੂ। ਮੈਂ ਨਾ ਆ ਪਿੰਨੀ ਬਣਾਈ ਸੀ, ਜੋਰਜ ਨੇ ਪਸੰਦ ਕੀਤੀ ਆ, ਮੈਨੂੰ ਖੁਸ਼ੀ ਹੋਈ ਆ। George, thank you very much.
You are very welcome.
ਹੈ ਆਹ ਗਿਫਟ ਮੇਰੇ ਲਈ ਇਹਨੇ ਲਿਆਂਦਾ ਯਾਰ।
Do you understand what it says?
Yeah, I understand.
Okay.
I am graduate, but <laughs> my English is not so good. Belle Island ਦੇ ਜਿਹੜੇ ਨਾ ਦੋ ਚੱਕਰ ਲਾਤੇ ਆ ਤੇ ਉਧਰੋਂ ਜਿਹੜਾ ਰਿਵਰ ਫਰੰਟ ਵੀ ਵੇਖਿਆ ਤੇ ਬੜਾ ਵਧੀਆ ਲੱਗਾ। ਮੈਂ ਭਰਾ ਦਾ ਜਿਹੜਾ ਨਾ ਆਪਣੇ ਮਿੱਤਰ ਜਿਹੜੇ ਜੋਰਜ ਦਾ ਬਹੁਤ ਧੰਨਵਾਦੀ ਆ, ਘਰੋਂ ਲੈ ਕੇ ਮੈਨੂੰ ਆਏ ਆ ਤੇ ਗੱਡੀ ਤੇ ਹੁਣ ਮੈਨੂੰ ਲੈ ਕੇ ਜਾਣਗੇ ਉਸੇ ਤਰ੍ਹਾਂ ਗੱਡੀ ਸਾਈਕਲ ਮੇਰਾ ਲੱਦ ਲਿਆ ਵਿੱਚ ਇਹਨਾਂ ਨੇ, ਤੇ ਇਹਨਾਂ ਦਾ ਮੈਂ ਬਹੁਤ ਧੰਨਵਾਦੀ ਹਾਂ। ਜੋਰਜ ਜੀ, ਕੈਸਾ ਲੱਗਾ? How you feel this ride?
Hi.
ਇਹਨਾਂ ਨੇ ਵੀ 40 ਸਾਲ ਬਾਅਦ ਇਹਨਾਂ ਨੇ ਰਾਈਡ ਲਾਈ ਹੈ ਇੱਥੇ।
It was,
After 40 year you are here.
yeah.
Definitely it's when you are a young man, then now you are I am also old man, you are also <laughs> say something to them.
<laughs> Yeah, right. Hi. <laughs>
<laughs> Okay, ਚੰਗਾ, bye.